ਜਨਵਰੀ 3 ਨੂੰ ਪੰਜਾਬ PCS 2025 ਦੀ ਨੋਟੀਫਿਕੇਸ਼ਨ ਆਈ। ਆਪਾਂ ਸਾਰੇ ਬਹੁਤ ਖੁਸ਼ ਹੋਏ। ਆਪਾਂ I think ਪਿਛਲੇ 4-5 ਸਾਲਾਂ ਤੋਂ ਇਹਦੀ ਵੇਟ ਕਰ ਰਹੇ ਸੀਗੇ ਤੇ ਇੱਕ ਮਹੀਨਾ ਤਕਰੀਬਨ ਵਿੰਡੋ ਓਪਨ ਰਹੀ। ਤੁਸੀਂ ਇੱਕ ਗੈਸ ਕਰੋ ਕਿ ਕਿੰਨੇ ਕੁ ਐਸਪੀਰੈਂਟਸ ਨੇ ਜਾਂ ਕਿੰਨੇ ਕੁ ਬੱਚਿਆਂ ਨੇ ਪੰਜਾਬ PCS ਵਾਸਤੇ ਅਪਲਾਈ ਕੀਤਾ ਹੋਏਗਾ, ਫਾਰਮ ਭਰਿਆ ਹੋਏਗਾ? 25,000, 30,000, 50,000? ਨਹੀਂ ਜੀ, ਲਗਭਗ 85,000, ਯਾਨੀ ਕਿ 85,000 ਐਸਪੀਰੈਂਟਸ ਨੇ ਪੰਜਾਬ PCS ਦਾ ਫਾਰਮ ਭਰਿਆ। ਪਰ ਸੀਟਾਂ ਕਿੰਨੀਆਂ ਨੇ? 322। ਕਿੰਨੀ ਪਰਸੈਂਟੇਜ ਬਣਦੀ ਹੈ? ਸੋਚੋ ਕਿੰਨੀ ਪਰਸੈਂਟੇਜ ਬਣਦੀ ਹੈ? ਅਰਾਊਂਡ 0.1 ਹੈ ਤਾਂ ਉਸ ਤੋਂ ਵੀ ਘੱਟ, ਪਰ ਚਲੋ 0.1 ਮੰਨ ਲੈਂਦੇ ਆਪਾਂ। ਹੁਣ ਇਹਦੀ ਨਾ ਗੱਲ ਸਮਝੋ, 85,000 ਬੱਚਿਆਂ ਨੇ ਫਾਰਮ ਭਰਿਆ, ਅਖੀਰ ਵਿੱਚ ਸਿਲੈਕਸ਼ਨ 322 ਦੀ ਹੋਏਗੀ, ਲੇਕਿਨ ਪਹਿਲੀ ਸਟੇਜ ਪ੍ਰੀਲਿਮਸ ਨੂੰ ਪਤਾ ਕਿੰਨੇ ਬੱਚੇ ਕਲੀਅਰ ਕਰਨਗੇ? ਸਿਰਫ 4000 ਬੱਚੇ। ਜੇ ਪਹਿਲੀ ਸਟੇਜ ਨਹੀਂ ਕਲੀਅਰ ਹੋਈ ਤੇ ਅਖੀਰ ਤੱਕ ਤਾਂ ਨਹੀਂ ਜਾ ਸਕਦੇ ਨਾ। 85,000 ਬੱਚਿਆਂ ਚੋਂ ਸਿਰਫ 4000 ਬੱਚਾ ਮੇਨਸ ਲਿਖੇਗਾ। ਜਿਹੜੇ ਬਾਕੀ ਦੇ ਬੱਚੇ ਨੇ ਉਹ ਕੀ ਕਰ ਰਹੇ ਹੋਣਗੇ? ਜਾਂ ਮੰਨ ਲਓ ਉਹਨਾਂ ਚੋਂ 60,000 ਬੱਚੇ ਜਿਹੜੇ ਆ ਸੀਰੀਅਸ ਸੀਗੇ, ਫਿਰ ਵੀ 4000 ਦੀ ਸਿਲੈਕਸ਼ਨ ਹੋਈ ਤੇ ਬਾਕੀ 56,000 ਕੀ ਗਲਤੀ ਕਰ ਰਹੇ ਸੀ? ਉਹ ਤੁਸੀਂ ਨਹੀਂ ਕਰਨੀ ਗਲਤੀ। ਅੱਜ ਦਾ ਜਿਹੜਾ ਸੈਸ਼ਨ ਹੈ ਨਾ, ਉਹ ਇਸੇ ਚੀਜ਼ ਤੇ ਬੇਸਡ ਹੋਏਗਾ, ਜੋ ਕਿ ਮੈਂ ਇੱਕ ਫ੍ਰੀ ਬੈਚ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਹਾਂ, and mind you, it is free. ਇਹ ਜਿਹੜਾ ਬੈਚ ਹੈ, ਇਹਦੇ ਵਿੱਚ ਮੈਂ ਆਪਣਾ ਜਿਹੜਾ ਦੋ ਪ੍ਰੀਲਿਮਸ ਦਾ ਗਿਆਨ ਹੈ ਜਾਂ ਮੇਰਾ ਆਪਣਾ ਦੋ ਪ੍ਰੀਲਿਮਸ ਦਾ ਐਕਸਪੀਰੀਅੰਸ ਹੈ, ਮੈਂ ਫਸਟ ਅਟੈਂਪਟ ਵਿੱਚ ਪ੍ਰੀਲਿਮਸ ਕਲੀਅਰ ਕੀਤਾ ਸੀ ਪੰਜਾਬ PCS ਦਾ 2018 ਦੇ ਵਿੱਚ। ਉਸ ਤੋਂ ਬਾਅਦ 21 ਵਿੱਚ ਵੀ ਮੈਂ ਕਲੀਅਰ ਕੀਤਾ। ਕਿੱਦਾਂ ਕੀਤਾ? ਜੇ ਤੁਸੀਂ ਵੀ ਫਸਟ ਅਟੈਂਪਟ ਵਿੱਚ ਪ੍ਰੀਲਿਮਸ ਕਲੀਅਰ ਕਰਨਾ ਚਾਹੁੰਦੇ ਹੋ ਕੁਝ out of the box creative approaches ਨਾਲ, ਇਹ ਸੈਸ਼ਨ ਤੁਹਾਡੇ ਵਾਸਤੇ ਪੂਰਾ ਦੇਖਿਓ। ਸਭ ਤੋਂ ਪਹਿਲਾਂ ਉਹ 4000 ਬੱਚੇ ਜਿਹੜੇ ਮੇਨਸ ਲਿਖਣਗੇ ਨਾ, ਉਹਨਾਂ ਵਿੱਚ ਇੱਕ ਖਾਸੀਅਤ ਹੁੰਦੀ ਹੈ। ਉਹੀ ਖਾਸੀਅਤ ਆਪਾਂ ਇਸ ਬੈਚ ਵਿੱਚ ਲੈ ਕੇ ਆਣੀ ਹੈ। ਜੇ ਤੁਹਾਡੇ ਵਿੱਚ ਇਹ ਤਿੰਨ ਚੀਜ਼ਾਂ ਨਹੀਂ ਹੈ, ਤੁਸੀਂ ਇਸ ਬੈਚ ਨੂੰ ਜੁਆਇਨ ਨਾ ਕਰਿਓ। ਜੀ ਹਾਂ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਜੇ ਤੁਹਾਡੇ ਵਿੱਚ ਇਹ ਤਿੰਨ ਚੀਜ਼ਾਂ ਨਹੀਂ ਹੈ, ਇਹ ਤਿੰਨ ਜਜ਼ਬੇ ਨਹੀਂ ਹੈ, ਤੁਸੀਂ ਇਸ ਬੈਚ ਨੂੰ ਨਾ ਜੁਆਇਨ ਕਰਿਓ। ਵੀਡੀਓ ਬੰਦ ਕਰ ਦਿਓ, ਆਪਣਾ ਸੰਡੇ ਇੰਜੋਏ ਕਰੋ, ਠੀਕ ਹੈ? ਸਭ ਤੋਂ ਪਹਿਲੀ ਚੀਜ਼, strictly serious aspirants, you need to be serious. ਇਦਾਂ ਨਹੀਂ ਕਿ ਚਲੋ ਜੀ, ਜੀ ਕੀਤਾ ਤੇ ਕਲਾਸ ਲਾ ਲਈ, ਜੀ ਕੀਤਾ ਤੇ MCQ solve ਕਰ ਲਏ, ਇਦਾਂ ਨਹੀਂ। If you are enrolling in this batch, if you are being part of this batch, I need you to be strictly serious. Strictly serious ਬਣ ਜਾਓ ਪਲੀਜ਼। ਮੇਰੀ ਗੱਲ ਮੰਨੋ, ਜੋ ਮੈਂ ਅਪਰੋਚਸ ਦੱਸੂੰਗਾ ਉਹਨਾਂ ਨੂੰ ਸੁਣੋ, ਉਹਨਾਂ ਨੂੰ ਮੰਨੋ, ਨਹੀਂ ਤੇ ਆਪਣੇ ਆਪ ਕਰਕੇ ਦੇਖ ਲਓ, ਅਪਰੋਚਸ ਲੱਗਣਗੀਆਂ, ਪਰ you need to be serious.
ਉਸ ਤੋਂ ਬਾਅਦ ਦੂਸਰੀ ਚੀਜ਼ ਕੀ? ਤੁਸੀਂ ਸੀਰੀਅਸ ਤੇ ਬਹੁਤ ਜ਼ਿਆਦਾ ਹੋ, ਪਰ ਤੁਸੀਂ ਆਪਣੇ ਫਸਟ ਅਟੈਂਪਟ ਵਿੱਚ ਪ੍ਰੀਲਿਮਸ ਕਲੀਅਰ ਕਰਨਾ ਚਾਹੁੰਦੇ ਹੋ, ਠੀਕ ਹੈ ਜੀ? ਤੁਸੀਂ ਕੀ ਕਰਨਾ ਚਾਹੁੰਦੇ ਹੋ? ਤੁਸੀਂ ਆਪਣੇ ਫਸਟ ਅਟੈਂਪਟ ਵਿੱਚ ਪ੍ਰੀਲਿਮਸ ਕਲੀਅਰ ਕਰਨਾ ਚਾਹੁੰਦੇ ਹੋ, ਤੇ ਇਹ ਬੈਚ ਤੁਹਾਡੇ ਵਾਸਤੇ ਹੈ, which is free of cost again. And lastly, ਜੇ ਤੁਹਾਨੂੰ ਕ੍ਰੀਏਟਿਵ ਆਈਡੀਆਜ਼ ਤੋਂ ਕੋਈ ਪਰਹੇਜ਼ ਨਹੀਂ ਹੈ, ਜੇ ਤੁਸੀਂ ਆਊਟ ਆਫ the box ਸੋਚਣਾ ਚਾਹੁੰਦੇ ਹੋ, ਮੈਂ ਦੁਬਾਰਾ ਕਹਿ ਰਿਹਾ, 85,000 ਬੱਚਿਆਂ ਨੇ ਫਾਰਮ ਭਰੇ ਆ, 85,000 ਵਿੱਚੋਂ ਮੰਨ ਲਓ 60,000 ਬੱਚਾ ਪ੍ਰੀਲਿਮਸ ਲਿਖੇਗਾ, 60,000 ਵਿੱਚੋਂ ਚਲੋ 50,000 ਬੱਚਾ ਤੇ ਸੀਰੀਅਸ ਹੋਏਗਾ ਨਾ ਪੂਰੇ ਪੰਜਾਬ ਦੇ ਵਿੱਚ। ਪਰ ਇਹ 50,000 ਬੱਚੇ ਤੋਂ ਵੀ ਜੇ 4000 ਬੱਚਾ ਹੀ ਸਿਰਫ ਕਲੀਅਰ ਕਰੇਗਾ, ਸਿਰਫ ਇੰਨਾ ਬੱਚਾ ਹੀ ਮੇਨਸ ਲਿਖ ਰਿਹਾ ਹੈ, ਤੇ ਸੋਚ ਕੇ ਦੇਖੋ ਜਿਹੜਾ ਬਾਕੀ 46,000 ਜਾਂ 46,000 ਬੱਚਾ ਹੈ, ਉਹਨੇ ਕੀ ਗਲਤੀ ਕਰਤੀ। ਇਹੀ ਦੱਸੂਗਾ ਕਿ ਇਹ ਬੱਚੇ ਕੀ ਗਲਤੀ ਕਰਦੇ ਨੇ, ਫਿਰ ਇਹ ਵੀ ਦੱਸੂਗਾ ਕਿ ਇਹ ਬੱਚੇ ਕੀ ਖਾਸ ਗੱਲ ਕਰ ਰਹੇ ਨੇ, ਕਿਉਂਕਿ ਮੈਂ ਆਪ ਕੀਤੀ ਹੈ ਜੀ 2018 ਦੇ ਵਿੱਚ, ਫਸਟ ਅਟੈਂਪਟ ਸੀ ਮੇਰਾ। ਸੋ ਕਿਸੇ ਦੀ ਗਲਤੀਆਂ ਤੋਂ, ਕਿਸੇ ਦੀ ਅੱਛਾਈਆਂ ਤੋਂ ਸਿੱਖਣਾ ਹੀ ਵਿਜ਼ਡਮ ਹੁੰਦਾ ਹੈ, ਜਿਹਨੂੰ ਮੈਂ ਇਸ ਬੈਚ ਵਿੱਚ ਦਊਂਗਾ। ਸੋ ਅਗੇਨ, ਜੇ ਤੁਸੀਂ ਇਹ ਤਿੰਨ ਚੀਜ਼ਾਂ 'ਚ ਨਹੀਂ ਫੋਲੋ ਕਰਨਾ ਚਾਹੁੰਦੇ, if you think ਕਿ ਨਹੀਂ ਜੀ, ਮੈਂ ਇਹ ਤਿੰਨ ਕੈਟਾਗਰੀਆਂ 'ਚ ਨਹੀਂ ਆਂਦਾ, ਪਲੀਜ਼ ਵੀਡੀਓ ਬੰਦ ਕਰ ਦਿਓ, ਸੰਡੇ ਇੰਜੋਏ ਕਰ ਲਓ, ਇਹ ਵੀਡੀਓ ਤੁਹਾਡੇ ਵਾਸਤੇ ਨਹੀਂ ਹੈ। ਪਰ if you are a serious candidate, if you think ਕਿ ਨਹੀਂ ਜੀ, ਮੈਂ ਤੇ ਪਹਿਲੀ ਵਾਰ 'ਚ ਅਟੈਂਪਟ ਕਰਨਾ ਹੈ ਐਂਡ ਕੱਢਣਾ ਹੈ ਪ੍ਰੀਲਿਮਸ, ਮੇਰੇ ਕੋਲ ਦੂਸਰਾ ਅਟੈਂਪਟ ਹੈ ਹੀ ਨਹੀਂ, ਮੈਂ ਸੋਚ ਹੀ ਨਹੀਂ ਰਿਹਾ, ਮੈਨੂੰ ਪਤਾ ਹੀ ਨਹੀਂ PCS ਦੁਬਾਰਾ ਕਦੋਂ ਆਣਾ ਹੈ, 322 ਸੀਟਾਂ ਕਦੋਂ ਆਣੀ ਹੈ, ਮੈਨੂੰ ਪਤਾ ਹੀ ਨਹੀਂ ਹੈ, ਤੇ ਮੈਂ ਤਿਆਰ ਹਾਂ ਸਰ ਕ੍ਰੀਏਟਿਵ ਅਪਰੋਚ ਵਾਸਤੇ, ਵੀਡੀਓ ਨੂੰ ਅੱਗੇ ਲੰਘਾਓ ਤੇ ਦੇਖੋ, because the next slide is gonna change your preparation. It is going to change how you see prelims. ਉਹੀ ਆਪਾਂ ਇਸ ਬੈਚ ਕਰਾਂਗੇ। ਸਭ ਤੋਂ ਪਹਿਲੀ ਗੱਲ, ਇਹ ਤੁਹਾਨੂੰ ਹੈਲਪ ਕਿਸ ਤਰ੍ਹਾਂ ਕਰੇਗਾ, ਆਪਾਂ ਇਸ ਬੈਚ ਕੀ ਕਰਾਂਗੇ, ਇਹਨੂੰ ਸੁਣ ਲਓ ਧਿਆਨ ਨਾਲ। ਸਭ ਤੋਂ ਪਹਿਲਾਂ subject wise weightage maps using PYQs। Again, ਮੈਂ ਹਰ ਵਾਰ ਆਪਣੀ ਕਲਾਸ 'ਚ ਇਹੀ ਕਹਿਣਾ ਹੈ ਕਿ ਜਦੋਂ ਵੀ ਤੁਸੀਂ ਤਿਆਰੀ ਸ਼ੁਰੂ ਕਰਨੀ ਹੁੰਦੀ ਹੈ, ਤੁਹਾਨੂੰ ਹਰ ਟੌਪਰ, ਹਰ ਅੱਛਾ ਮੈਂਟੋਰ, ਹਰ ਟੀਚਰ ਇਹੀ ਗੱਲ ਕਹੇਗਾ ਕਿ ਬਈ PYQs ਦੇਖੋ ਸਭ ਤੋਂ ਪਹਿਲਾਂ, ਉਸ ਤੋਂ ਬਿਨਾਂ ਕੋਈ ਪੇਪਰ ਨਹੀਂ ਕਲੀਅਰ ਹੁੰਦਾ। ਸੋ ਉਸ PYQs ਨੂੰ ਐਨਾਲਾਈਜ਼ ਕਿਸ ਤਰ੍ਹਾਂ ਕਰਨਾ ਹੈ, ਉਹ ਸ਼ਾਇਦ ਉਸ ਟੀਚਰ ਨੂੰ, ਉਸ ਮੈਂਟਰ ਨੂੰ ਨਹੀਂ ਪਤਾ, ਪਰ ਮੈਂ ਬਹੁਤ ਟਾਈਮ ਲਗਾਇਆ ਇਸ ਚੀਜ਼ ਤੇ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਇਹ ਦੱਸਣ ਦੀ ਕਿ ਬਈ how to mark weightages according to PYQs। ਕੁਝ ਸਬਜੈਕਟ ਨੇ ਜਿਹੜੇ ਜ਼ਿਆਦਾ ਪੁੱਛੇ ਜਾ ਰਹੇ ਨੇ ਅਕੋਰਡਿੰਗ ਟੂ PYQs, ਕੁਝ ਟੌਪਿਕਸ ਨੇ ਜਿਹੜੇ ਦੁਬਾਰਾ ਪੁੱਛੇ ਜਾ ਰਹੇ ਨੇ ਅਕੋਰਡਿੰਗ ਟੂ PYQs। ਉਹ ਤਿੰਨਾਂ ਦੀ ਗੱਲ ਕਰਾਂਗੇ, ਕਿੱਦਾਂ ਪ੍ਰਾਇਓਰਟਾਈਜ਼ ਕਰਨਾ ਹੈ ਆਪਣੀ ਤਿਆਰੀ ਨੂੰ, ਸਬਜੈਕਟਸ ਨੂੰ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਵੀ ਬੰਦਾ ਪ੍ਰੀਲਿਮਸ ਟੌਪ ਕਰ ਰਿਹਾ ਜਾਂ UPSC ਜਾਂ PCS top ਕਰ ਰਿਹਾ, ਉਹਨੂੰ 100 ਵਿੱਚੋਂ 100 ਕੁਐਸਚਨ ਆਉਂਦੇ ਸੀ ਪ੍ਰੀਲਿਮਸ ਦੇ?
ਉਹਨੂੰ ਵੀ ਸਿਰਫ ਨਾ 50 ਕੁ ਕੁਐਸਚਨ ਆਉਂਦੇ ਸੀ, ਜ਼ਿਆਦਾ ਤੋਂ ਜ਼ਿਆਦਾ 55। ਉਸ ਤੋਂ ਬਾਅਦ ਪਤਾ ਉਹਨੇ ਕੀ ਕੀਤਾ? ਉਸ ਤੋਂ ਬਾਅਦ ਉਹ ਟੈਕਨੀਕਸ ਯੂਜ਼ ਕਰਕੇ ਆਇਆ ਟੌਪਰਸ, ਕੁਝ ਐਲੀਮੀਨੇਸ਼ਨ ਟੈਕਨੀਕਸ, ਕੁਝ ਰਿਪੀਟਿਡ ਟੈਕਨੀਕਸ, ਕੁਝ ਕੀਵਰਡਸ ਵਾਲੀ ਟੈਕਨੀਕਸ। ਕਿੱਦਾਂ ਪਤਾ ਲੱਗ ਰਿਹਾ ਕਿ ਉਹ ਟੈਕਨੀਕ ਚੱਲ ਰਹੀ ਹੈ? ਅਗੇਨ PYQs ਦੇਖ ਕੇ। ਕਿਸੇ ਕੋਚਿੰਗ ਦੀ ਟੈਸਟ ਸੀਰੀਜ਼ ਨਹੀਂ ਤੁਹਾਨੂੰ ਦੱਸ ਸਕਦੇ, ਸਿਰਫ ਤੁਹਾਨੂੰ ਦੱਸ ਸਕਦੇ ਹਾਂ ਜਿਹੜੇ ਆਲਰੇਡੀ PPSC ਨੇ ਕੁਐਸਚਨ ਪੁੱਛੇ ਨੇ, ਉਹਨਾਂ ਨੇ ਸਵਾਲ ਪੁੱਛੇ ਨੇ, ਉਹਦੇ ਅਕੋਰਡਿੰਗਲੀ ਆਨਸਰ ਕੀ ਦੇਖ ਕੇ ਪਤਾ ਲੱਗਦਾ ਹੈ, ਤੇ ਉਹਦਾ ਐਨਾਲਿਸਿਸ ਮੈਂ ਇਸ ਬੈਚ ਤੁਹਾਡੇ ਨਾਲ ਕਰੂੰਗਾ। This is the out of box thinking ਜਿਹਦੀ ਮੈਂ ਗੱਲ ਕਰ ਰਿਹਾ ਸੀ। ਐਂਡ ਲਾਸਟਲੀ, ਐਂਡ ਜਿਹੜਾ ਮੈਨੂੰ ਲੱਗਦਾ ਹੈ the most important thing, prediction of the most probable questions. ਤੁਹਾਨੂੰ ਪਤਾ PYQs ਨੂੰ ਐਨਾਲਾਈਜ਼ ਕਰਨ ਦੇ ਨਾ ਦੋ ਤਿੰਨ ਤਰੀਕੇ ਹੁੰਦੇ ਨੇ, ਠੀਕ ਹੈ ਜੀ। PYQs ਨੂੰ ਜਦੋਂ ਆਪਾਂ ਐਨਾਲਾਈਜ਼ ਕਰਨਾ ਹੁੰਦਾ, ਆਪਾਂ ਵੈਸੇ ਚਲੋ ਮੈਂ ਜੋ ਜਿਸ ਤਰੀਕੇ ਨਾਲ ਐਨਾਲਾਈਜ਼ ਕਰਦਾ, ਮੈਂ ਤਿੰਨ ਤਰੀਕੇ ਰੱਖੇ ਹੋਏ ਆ। ਪਹਿਲਾ ਤਰੀਕਾ ਹੁੰਦਾ ਹੈ ਬਈ ਟੌਪਿਕ ਰਿਪੀਟ ਹੁੰਦਾ ਹੈ, ਦੂਸਰਾ ਹੁੰਦਾ ਬਈ ਕੁਐਸਚਨ ਰਿਪੀਟ ਹੁੰਦਾ ਹੈ, ਤੀਸਰਾ ਹੁੰਦਾ ਹੈ ਕਿ ਕੁਐਸਚਨ ਦੀ ਜਿਹੜੀ ਟੌਪਿਕ ਦੀ ਪੈਰੀਫੇਰੀ ਹੈ ਉਸ ਤੋਂ ਕੁਐਸਚਨ ਆਉਂਦਾ ਹੈ। ਫੋਰ ਐਗਜ਼ਾਮਪਲ 1857 ਰਿਵੋਲਟ ਵਿੱਚ ਪੁੱਛ ਲਿਆ ਗਿਆ ਕਿ ਅਵਧ ਵਿੱਚ ਕਿਹੜਾ ਲੀਡ ਕਰ ਰਿਹਾ ਸੀ ਬੰਦਾ ਰਿਵੋਲਟ। ਇਹ 2000 I think 12 ਜਾਂ 13 ਚ ਕੁਐਸਚਨ ਪੁੱਛਿਆ ਗਿਆ। ਪਰ 2018 ਚ ਪਤਾ ਕਿਹੋ ਜਿਹਾ ਕੁਐਸਚਨ ਆਇਆ ਕਿ ਹੁਣ ਇਹ ਦੱਸੋ ਕੁੰਵਰ ਸਿੰਘ ਕਿੱਥੇ ਰਿਵੋਲਟ ਕਰ ਰਿਹਾ ਸੀ, ਕੁੰਵਰ ਸਿੰਘ ਕਿੱਥੇ ਕਰ ਰਿਹਾ ਸੀ। ਹੁਣ ਮੈਨੂੰ ਇਸ ਤੋਂ ਇਹ ਪਤਾ ਲੱਗ ਰਿਹਾ ਹੈ ਕਿ 1857 ਤੋਂ ਕੁਐਸਚਨ ਆ ਰਿਹਾ ਹੈ। ਇੱਕ ਵਾਰ ਉਹਨਾਂ ਨੇ ਏਰੀਆ ਪੁੱਛ ਲਿਆ, ਇੱਕ ਵਾਰ ਉਹਨਾਂ ਨੇ ਲੀਡਰ ਪੁੱਛ ਲਿਆ, ਹੋ ਸਕਦਾ ਹੈ ਅਗਲੀ ਵਾਰ ਉਹ ਬ੍ਰਿਟਿਸ਼ ਜਿਹੜਾ ਜਨਰਲ ਸੀ ਉਹਦੀ ਗੱਲ ਕਰ ਲੈਣ, ਜਿਹੜਾ ਬ੍ਰਿਟਿਸ਼ਰ ਸਪਰੈਸ ਕਰ ਰਿਹਾ ਸੀ ਰਿਵੋਲਟ ਨੂੰ ਉਹਦੀ ਗੱਲ ਕਰ ਲੈਣ, ਹੋ ਸਕਦਾ ਹੈ ਨਾ, ਪੋਸਿਬਿਲਿਟੀ ਹੈ ਨਾ। This is the periphery. ਫਿਰ ਜਿਹੜੇ ਡਾਇਰੈਕਟ ਕੁਐਸਚਨ ਰਿਪੀਟ ਹੁੰਦੇ ਨੇ, ਇਕਨੋਮੀ ਦਾ ਡੀਸਿਪਸ ਦਾ ਕੁਐਸਚਨ ਬਾਰ-ਬਾਰ ਰਿਪੀਟ ਹੋਇਆ, ਟੌਪਿਕਸ ਜਿਹੜੇ ਰਿਪੀਟ ਹੁੰਦੇ ਨੇ, ਅਟਾਰਨੀ ਜਨਰਲ ਜਿਸ ਤਰ੍ਹਾਂ ਬਾਰ-ਬਾਰ ਰਿਪੀਟ ਹੋਇਆ। ਮੈਨੂੰ ਕਿਸ ਤਰ੍ਹਾਂ ਪਤਾ ਹੈ ਇਹ ਚੀਜ਼? ਇਹ ਤੁਹਾਨੂੰ ਕਿਉਂ ਨਹੀਂ ਪਤਾ ਇਹ ਚੀਜ਼? ਸੋਚੋ ਨਾ, ਆਪਣੇ ਆਪ ਨੂੰ ਸਵਾਲ ਕਰੋ। ਇਸ ਕਰਕੇ ਮੈਨੂੰ ਪਤਾ ਹੈ ਕਿਉਂਕਿ ਮੈਂ PYQs ਦਾ ਐਨਾਲਿਸਿਸ ਕੀਤਾ ਹੈ ਬਈ ਬੱਚਿਓ, PYQs ਦਾ ਐਨਾਲਿਸਿਸ ਕੀਤਾ। ਉਹ ਤੁਹਾਡਾ ਆਈਨਾ ਨੇ, ਉਹ ਤੁਹਾਨੂੰ ਮਿਰਰ ਦਿਖਾ ਰਹੇ ਨੇ ਕਿ ਪੇਪਰ ਵਿੱਚ ਕੀ ਪੁੱਛਿਆ ਜਾਣਾ ਹੈ। ਉਹਦੇ ਹੀ ਬੇਸਿਸ ਤੇ ਆਪਾਂ ਵੇਟੇਜ ਕਰ ਸਕਦੇ ਹਾਂ ਕਿ ਇਹ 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 ਟੌਪਿਕ ਕਰੋ, ਇਹ ਪ੍ਰਾਇੋਰਟੀ ਨੇ। ਐਂਡ ਲਾਸਟ ਵਿੱਚ ਆਪਾਂ ਪ੍ਰਿਡਿਕਟ ਕਰ ਸਕਦੇ ਹਾਂ ਕਿ ਬਈ ਜਿਹੜੇ ਮੋਸਟ ਪ੍ਰੋਬੇਬਲ ਕੁਐਸਚਨਸ ਹੈ ਕਿਹੜੇ ਟੌਪਿਕ ਤੋਂ ਆਣਗੇ ਐਂਡ ਕਿੱਦਾਂ ਦੇ ਕੁਐਸਚਨ ਆਣਗੇ। ਐਂਡ ਇਹ ਤਿੰਨ ਚੀਜ਼ਾਂ ਮੈਂ ਤੁਹਾਨੂੰ ਇਸ ਫ੍ਰੀ ਬੈਚ ਵਿੱਚ ਕਰਾਉਂਗਾ, ਠੀਕ ਹੈ ਜੀ। And now the thing is how you can avail this free batch. ਤੁਸੀਂ ਇਸ ਫ੍ਰੀ ਬੈਚ ਨੂੰ ਅਵੇਲ ਕਿਸ ਤਰ੍ਹਾਂ ਕਰਨਾ ਹੈ? ਤੇ ਬੱਚਿਓ, ਇਹ ਜਿਹੜਾ ਫ੍ਰੀ ਬੈਚ ਹੈ ਇਹ ਅਵੇਲੇਬਲ ਹੋ ਜਾਏਗਾ ਤੁਹਾਨੂੰ ਇਸ ਕਿਤਾਬ ਦੇ ਨਾਲ। ਜੀ ਹਾਂ ਦੋਸਤੋ, ਇਹ ਜਿਹੜਾ ਫ੍ਰੀ ਬੈਚ ਹੈ ਇਸ ਕਿਤਾਬ ਦੀ ਕਾਸਟ ਵਿੱਚ ਇੰਕਲੂਡ ਹੈ, ਇਹ ਤੁਹਾਡੇ ਲਈ ਬੈਚ ਹੈ।
ਨਾਰਮਲੀ ਤੁਸੀਂ ਜਦੋਂ ਵੀ ਕਿਸੇ ਆਥਰ ਕੋਲ ਜਾਓਗੇ, ਠੀਕ ਹੈ ਜੀ, ਰੱਬ ਦੀ ਕਿਰਪਾ ਹੈ ਕਿ ਤੁਹਾਡਾ ਵੱਡਾ ਵੀਰ ਹੁਣ ਇੱਕ ਆਥਰ ਬਣ ਚੁੱਕਿਆ। ਮੈਂ ਆਪਣੀ ਪੂਰੀ ਇੱਕ ਸਾਲ ਦੀ ਘੱਟੋ ਘੱਟ ਜਿਹੜੀ ਮਿਹਨਤ ਹੈ, PYQs ਦੀ ਡਿਟੇਲ ਐਕਸਪਲੇਨੇਸ਼ਨ ਦੇ ਕੇ ਇਸ ਕਿਤਾਬ 'ਚ ਕੱਢੀ ਹੈ। ਗੱਲ ਇੱਥੇ ਖਤਮ ਹੋ ਜਾਂਦੀ, ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਇਸ ਕਿਤਾਬ ਦੇ ਨਾਲ ਹੋ ਸਕਦਾ ਹੈ ਮੈਨੂੰ ਇੱਕ ਆਮਦ ਹੋਈ ਚੀਜ਼ ਕਿ ਨਹੀਂ ਯਾਰ, ਮੈਂ ਤੁਹਾਨੂੰ ਥੋੜਾ ਗਾਈਡ ਵੀ ਕਰਨਾ। ਮੈਨੂੰ ਇਹ ਸਮਝਿਆ, ਮੈਂ ਆਪਣੇ ਫਤਿਹ ਸਰ, ਬਾਕੀ ਮੈਨੇਜਮੈਂਟ ਨਾਲ ਗੱਲ ਕਰੀ, ਸਰ ਕਿਸ ਤਰ੍ਹਾਂ ਕਰ ਸਕਦਾ? ਉਹਨਾਂ ਨੇ ਕਿਹਾ ਬੱਚਿਆਂ ਨੂੰ ਫ੍ਰੀ ਆਫ ਕਾਸਟ ਬੈਚ ਦੇ ਦੇ। ਯਾਰ ਇਹ ਵੀ ਆਈਡੀਆ ਠੀਕ ਹੈ। ਸੋ ਜਦੋਂ ਤੁਸੀਂ ਇਸ ਕਿਤਾਬ ਨੂੰ ਆਰਡਰ ਕਰੋਗੇ, ਦੋ ਤਰੀਕੇ ਨੇ ਆਰਡਰ ਕਰਨ ਦੇ। ਪਹਿਲਾ ਤਰੀਕਾ ਹੈ ਇੱਥੇ ਕਾਲ ਕਰ ਲਓ, ਆਰਡਰ ਹੋ ਜਾਏਗਾ, ਠੀਕ ਹੈ ਜੀ, ਇਹ ਨੰਬਰ ਤੇ ਕਾਲ ਕਰ ਲਓ। ਦੂਸਰਾ ਤਰੀਕਾ ਹੈ ਕਮੈਂਟ ਵਿੱਚ ਇੱਕ ਲਿੰਕ ਦਿੱਤਾ ਗਿਆ, ਉਸ ਤੇ ਕਲਿੱਕ ਕਰਕੇ ਆਰਡਰ ਕਰ ਲਓ। Amazon ਤੇ ਵੀ ਅਵੇਲੇਬਲ ਹੈ, ਉੱਥੋਂ ਬੈਚ ਦਾ ਲਿੰਕ ਨਹੀਂ ਮਿਲੇਗਾ। Amazon ਤੇ ਅਵੇਲੇਬਲ ਹੈ ਪਰ ਉੱਥੋਂ ਬੈਚ ਦਾ ਲਿੰਕ ਨਹੀਂ ਮਿਲੇਗਾ। ਮੈਂ ਰਿਪੀਟ ਕਰ ਰਿਹਾ, ਇੱਥੋਂ ਆਰਡਰ ਕਰੋਗੇ ਤਾਂ ਤੁਹਾਨੂੰ ਬੈਚ ਵਿੱਚ ਐਡ ਕਰ ਦਿੱਤਾ ਜਾਊਗਾ। ਤੁਸੀਂ ਇਸ ਕਿਤਾਬ ਨੂੰ ਖਰੀਦੋਗੇ, ਇਹ ਤੁਹਾਡੇ ਘਰੇ ਆ ਜਾਏਗੀ 4-5 ਦਿਨਾਂ 'ਚ। ਉਸ ਤੋਂ ਪਹਿਲਾਂ ਈ-ਬੁੱਕ ਇਹਦੀ ਮਿਲ ਜੇਗੀ ਐਂਡ ਨਾਲ ਦੀ ਨਾਲ ਤੁਹਾਨੂੰ ਬੈਚ ਵਿੱਚ ਆਟੋਮੈਟਿਕਲੀ ਐਡ ਕਰ ਦਿੱਤਾ ਜਾਊਗਾ। ਸੋ ਇਹ ਫ੍ਰੀ ਆਫ ਕਾਸਟ ਬੈਚ ਤੁਸੀਂ ਇਸ ਤਰ੍ਹਾਂ ਅਵੇਲ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਇਹ ਬੁੱਕ ਜਿਹੜੀ ਮੇਰੀ ਹੈ, ਮੈਂ ਤੁਹਾਨੂੰ ਦੱਸ ਦਿੱਤਾ ਹੈ already what are the features of this book. ਤੁਹਾਡੇ ਸਾਹਮਣੇ ਸਾਰੇ ਫੀਚਰਸ ਨੇ। ਇੱਕ ਕਿਤਾਬ ਦੇ ਨਾਲ ਬੈਚ ਫ੍ਰੀ ਹੈ ਜੀ। ਮੈਂ ਪੂਰੇ ਡਿਟੇਲ ਸੋਲੂਸ਼ਨ ਦਿੱਤੇ ਨੇ, ਰੋਂਗ ਆਪਸ਼ਨਸ ਤੇ ਫੋਕਸ ਕੀਤਾ ਹੈ, ਸਬਜੈਕਟ ਵਾਈਜ਼ ਜਿਹੜੇ PYQs ਹੈ, ਹਿਸਟਰੀ ਦੇ ਅਲੱਗ, ਪੋਲਿਟੀ ਦੇ ਅਲੱਗ, ਇਹਨਾਂ ਫੋਕਸ ਕੀਤਾ ਹੈ। ਇਹ ਕਿਤਾਬ ਇੰਗਲਿਸ਼ ਐਂਡ ਪੰਜਾਬੀ ਦੋਨੋਂ ਭਾਸ਼ਾਵਾਂ ਵਿੱਚ ਹੈ, ਯਾਦ ਰੱਖਿਓ। ਇੱਕ ਸਾਈਡ ਤੇ ਇੰਗਲਿਸ਼ ਹੈ, ਇੱਕ ਸਾਈਡ ਤੇ ਪੰਜਾਬੀ ਹੈ, ਮਿਕਸ ਮੈਚ ਨਹੀਂ ਹੋਏਗਾ। ਐਂਡ ਉਸ ਤੋਂ ਬਾਅਦ ਟ੍ਰੈਂਡ ਐਨਾਲਿਸਿਸ ਆਫ PYQs ਇਹਦੇ ਵਿੱਚ ਹੈਗਾ, ਜੋ ਕਿ ਮੈਂ ਬੈਚ ਵਿੱਚ ਆਪਣੇ ਕਰਾਉਂਗਾ। ਐਂਡ ਲਾਸਟਲੀ CSAT ਵੀ ਇਹਦੇ ਵਿੱਚ ਹੈ, GS1 and CSAT। ਇਹ ਤੁਸੀਂ ਕਿਤਾਬ ਪਰਚੇਸ ਕਰੋਗੇ ਜਿਹੜੀ ਕਿ 650 ਰੁਪੀਸ ਦੀ ਕਿਤਾਬ ਹੈ। ਇਸ ਕਿਤਾਬ ਦੇ ਨਾਲ ਤੁਹਾਨੂੰ ਆਟੋਮੈਟਿਕਲੀ ਬੈਚ ਐਕਸੈਸ ਹੋ ਜਾਏਗਾ। ਕਮੈਂਟ ਵਿੱਚ ਕਮੈਂਟ ਪਿਨ ਹੋ ਚੁੱਕਿਆ ਹੈ, ਉਹਦੇ ਵਿੱਚ ਲਿੰਕ ਲੱਗਿਆ ਹੈ, ਨਹੀਂ ਤੇ ਕਾਲ ਨੰਬਰ ਤੁਹਾਨੂੰ ਦੇ ਦਿੱਤਾ। Now lastly, what is the time table of this batch? ਕੱਲ ਤੋਂ ਇਹ ਬੈਚ ਸਟਾਰਟ ਹੋ ਰਿਹਾ 7 ਜੁਲਾਈ ਤੋਂ 5 ਵਜੇ ਜੀ। ਮੈਂ ਕੀ ਕਹਿ ਰਿਹਾ ਜੀ? 5 ਵਜੇ। 5 ਵਜੇ ਤੁਹਾਡੀ ਕਲਾਸ ਹੋਇਆ ਕਰੇਗੀ ਐਂਡ ਕਿੰਨੀਆਂ ਕਲਾਸਾਂ ਹੋਣਗੀਆਂ ਮੈਂ ਹੁਣੇ ਹੁਣੇ ਦੱਸ ਦੂੰਗਾ। 5 ਵਜੇ ਤੁਹਾਡੀ ਕਲਾਸ ਹੋਏਗੀ, ਵਨ ਸਬਜੈਕਟ ਪਰ ਕਲਾਸ। ਕੋਈ ਪੋਲਿਟੀ ਹੈ, ਉਹਦੇ ਵਿੱਚ ਆਪਾਂ ਕਰ ਲਾਂਗੇ, ਕੋਈ ਹਿਸਟਰੀ ਹੈ, ਉਹਦੇ ਵਿੱਚ ਆਪਾਂ ਇੱਕ ਕਲਾਸ ਵਿੱਚ ਖਤਮ ਕਰਾਂਗੇ। ਜਦੋਂ ਤੱਕ ਖਤਮ ਨਹੀਂ ਹੁੰਦਾ ਚੱਲਦੀ ਰਹੇਗੀ। ਹੋ ਸਕਦਾ 1 ਘੰਟੇ ਦੀ ਹੋਵੇ, ਹੋ ਸਕਦਾ 2 ਘੰਟੇ ਦੀ ਹੋਵੇ, ਠੀਕ ਹੈ ਜੀ। ਬਟ ਇੱਕ ਕਲਾਸ ਯਾਨੀ ਕਿ ਇੱਕ ਟੌਪਿਕ ਆਪਾਂ ਖਤਮ ਕਰਕੇ ਹੀ ਉੱਠਾਂਗੇ। ਤਾਂ ਹੀ ਮੈਂ ਕਹਿ ਰਿਹਾ I need only serious aspirants. ਕੋਈ ਇਹ ਨਾ ਕਵੇ ਸਰ ਜੀ ਕਲਾਸ ਖਤਮ ਕਰ ਦਿਓ, ਇਹੋ ਜਿਹੀ ਗੱਲਾਂ ਕਰਨੀਆਂ ਨਾ ਉਹ ਬੈਚ ਵਿੱਚ।
ਉਸ ਤੋਂ ਬਾਅਦ ਟੋਟਲ ਕਲਾਸਿਸ ਕਿੰਨੀਆਂ ਹੋਣਗੀਆਂ? ਅਰਾਊਂਡ 16 ਮੇਰਾ ਹਿਸਾਬ ਹੈ, ਪਰ ਮੈਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਹੈ ਕਿ ਸਰ ਕੋਈ ਐਕਸਟਰਾ ਹੋਰ ਇੱਕ ਅੱਧੀ ਕਲਾਸ ਕਰ ਦੇਣੀ ਚਾਹੀਦੀ ਹੈ, ਕੋਈ ਗੱਲ ਨਹੀਂ, ਆਪਾਂ ਹੋਰ ਵਧਾ ਦਾਂਗੇ। ਠੀਕ ਹੈ ਜੀ, ਇਹ ਟੈਂਟੇਟਿਵ ਹੈ, ਟੈਂਟੇਟਿਵ ਤੁਹਾਨੂੰ ਦੱਸਣਾ ਹੁੰਦਾ ਕਿੰਨੀਆਂ ਕਲਾਸਾਂ ਹੋ ਰਹੀਆਂ। GS1 and CSAT ਆਪਾਂ ਅਰਾਊਂਡ 16 ਕਲਾਸਿਸ ਵਿੱਚ ਖਤਮ ਕਰਾਂਗੇ। And now the thing is, ਇਹ ਆਪਣੀ ਜਿਹੜੀ ਕਿਤਾਬ ਹੈ ਉਹਦਾ ਇੰਡੈਕਸ ਹੈ। 11 ਟੌਪਿਕਸ ਵਿੱਚ ਮੈਂ ਡਿਵਾਈਡ ਕੀਤਾ ਹੈ GS ਨੂੰ, ਐਂਡ ਉਸ ਤੋਂ ਬਾਅਦ CSAT ਨੂੰ ਦੇਖ ਲਓ, ਮੈਂ 5 ਟੌਪਿਕਸ ਵਿੱਚ ਡਿਵਾਈਡ ਕੀਤਾ CSAT ਨੂੰ, ਤੇ ਇੱਕ ਇੱਕ ਕਲਾਸ ਮੈਂ ਹਰ ਟੌਪਿਕ ਦੀ ਤੁਹਾਡੇ ਨਾਲ ਲਵਾਂਗਾ। ਤੇ ਜਿਹੜਾ ਮੈਂ ਸਟਾਰਟਿੰਗ 'ਚ ਦੱਸਿਆ ਹੈ ਇਹਨਾਂ ਦੀ ਸਬਜੈਕਟ ਵਾਈਜ਼ ਵੇਟੇਜ, ਇਹਨਾਂ ਨੂੰ ਕਿਸ ਤਰ੍ਹਾਂ ਐਨਾਲਾਈਜ਼ ਕਰਨਾ ਹੈ ਐਂਡ ਇਹਨਾਂ ਨੂੰ ਦੇਖ ਕੇ ਅੱਗੇ ਦੀ ਪ੍ਰੈਡਿਕਸ਼ਨ ਕਿੱਦਾਂ ਕਰਨੀ ਹੈ, ਉਹ ਮੈਂ ਤੁਹਾਨੂੰ ਦੱਸੂੰਗਾ। So I think this will be the batch for you. And again, ਜੇ ਬੁੱਕ ਆਰਡਰ ਕਰਨੀ ਹੈ, ਬੈਚ ਵਿੱਚ ਐਨਰੋਲ ਕਰਨਾ ਹੈ ਬਿਲਕੁਲ ਫ੍ਰੀ ਆਫ ਕਾਸਟ, ਇੱਥੇ ਤੁਸੀਂ ਕਾਲ ਕਰ ਸਕਦੇ ਹੋ। ਐਂਡ ਇਹ ਮੇਰਾ ਟੈਲੀਗ੍ਰਾਮ ਚੈਨਲ ਹੈ, ਇਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ ਕੋਈ ਵੀ ਗੱਲਬਾਤ ਕਰਨੀ ਹੈ। ਸੋ ਨਾਓ ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ, ਤਿਆਰੀ ਹਮੇਸ਼ਾ ਸਟ੍ਰੈਟਜੀ ਨਾਲ ਹੁੰਦੀ ਹੈ। ਸੁਨਜ਼ੂ ਇੱਕ ਚਾਈਨੀਜ਼ ਫਿਲਾਸਫਰ ਹੁੰਦਾ ਸੀ ਜਿਹੜਾ ਚਾਣਕਿਆ ਵੀ ਮਿਲਦੀ ਜੁਲਦੀ ਗੱਲ ਕਰਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ, "Tactics without strategy is the noise before defeat." Tactics ਹੁੰਦਾ ਹੈ ਤੁਹਾਡੀ ਆਨਸਰ ਰਾਈਟਿੰਗ ਕਰਨਾ, ਤੁਹਾਡੇ MCQs ਕਰਨਾ, ਪੜ੍ਹਾਈ ਕਰਨਾ। ਤੁਸੀਂ ਕਰ ਰਹੇ ਹੋ ਸਾਰਾ ਕੁਝ, ਮੈਨੂੰ ਪਤਾ ਹੈ ਤੁਸੀਂ ਸੀਰੀਅਸ ਐਸਪੀਰੈਂਟਸ ਹੋਵੋਗੇ, ਪਰ ਕਿਹੜੀ ਸਟ੍ਰੈਟਜੀ ਨਾਲ ਕਰ ਰਹੇ ਹੋ? ਇੱਕ ਮੋਟੀ ਜਿਹੀ ਲਕਸ਼ਮੀਕਾਂਤ ਦੀ ਕਿਤਾਬ ਹੈ, ਕੀ ਉਹ ਸਾਰੀ ਇੰਪੋਰਟੈਂਟ ਹੈ? ਉਹਦੇ ਵਿੱਚੋਂ ਕੀ ਕੀ ਇੰਪੋਰਟੈਂਟ ਹੈ, ਉਹ PYQs ਦੱਸਣਗੇ, ਜੋ ਕਿ ਮੈਂ ਇਸ ਬੈਚ ਵਿੱਚ ਤੁਹਾਡੇ ਨਾਲ ਡਿਸਕਸ ਕਰੂੰਗਾ। ਸੋ ਕੱਲ ਹੈ 7 ਜੁਲਾਈ 5 ਵਜੇ। ਉਸ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਂ ਥੱਲੇ ਦਿੱਤੇ ਹੋਏ ਜਿਹੜਾ ਲਿੰਕ ਹੈ ਉਹਦੇ ਤੇ ਕਲਿੱਕ ਕਰਕੇ ਇਸ ਬੁੱਕ ਨੂੰ ਆਰਡਰ ਕਰ ਦਿੰਦੇ ਹੋ, ਆਪਣਾ ਆਰਡਰ ਪਾ ਦਿੰਦੇ ਹੋ, ਤੁਹਾਨੂੰ ਆਟੋਮੈਟਿਕਲੀ ਇਸ ਬੈਚ ਵਿੱਚ ਐਡ ਕਰ ਦਿੱਤਾ ਜਾਵੇਗਾ। ਐਂਡ ਜਿਹੜੀ ਆਪਣੀ ਅੱਡਾ ਦੀ ਐਪਲੀਕੇਸ਼ਨ ਹੈ ਉਹਦੇ ਉੱਤੇ ਇਹ ਬੈਚ ਤੁਹਾਨੂੰ ਐਕਸੈਸ ਹੋਏਗਾ। ਸੋ ਦੋਸਤੋ, ਕੱਲ ਮਿਲਦੇ ਹਾਂ 7 ਜੁਲਾਈ ਨੂੰ ਸ਼ਾਮ ਨੂੰ 5 ਵਜੇ। ਜੇ ਸੀਰੀਅਸ ਹੋ ਤੇ ਪਲੀਜ਼ ਇਹਦੇ ਵਿੱਚ ਐਨਰੋਲ ਕਰ ਲਿਓ। It will be a game changer for your prelims. ਠੀਕ ਹੈ ਜੀ, ਪਹਿਲੀ ਕਲਾਸ ਲਗਾ ਕੇ ਪਤਾ ਲੱਗ ਜਾਊਗਾ। ਠੀਕ ਹੈ ਜੀ, ਸੋ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।